ਹੀਰ ਸਾਹਿਬ, ਆਪਾਂ ਕੈਨੇਡਾ ਦੇ ਵਿੱਚ ਉਹ ਦੌਰ ਵੀ ਦੇਖਿਆ ਜਦੋਂ ਧੜਾ ਧੜ ਇੱਥੇ ਵੀਜ਼ਾ ਲੱਗੇ ਨੇ, ਚਾਹੇ ਕੋਈ ਉਸ ਜੌਬ ਲਈ ਐਲੀਜੀਬਲ ਸੀ ਚਾਹੇ ਨਹੀਂ ਸੀ। ਕਈ ਇਦਾਂ ਦੇ ਵੀਜ਼ੇ ਸੀ ਜਿਹਦੇ ਬਾਰੇ ਸਾਨੂੰ ਖੁਦ ਨੂੰ ਬੜੀ ਹੈਰਾਨੀ ਹੁੰਦੀ ਸੀ ਕਿ ਇਹ ਕਿੱਦਾਂ ਲੱਗ ਗਿਆ। ਉਸ ਤੋਂ ਬਾਅਦ ਇਸ ਵੇਲੇ ਇਦਾਂ ਦਾ ਦੌਰ ਆਇਆ ਕਿ ਧੜਾ ਧੜ ਅਰਜ਼ੀਆਂ ਜਿਹੜੀਆਂ ਨੇ ਉਹ ਰਿਫਿਊਜ਼ ਹੋ ਰਹੀਆਂ ਨੇ। ਰਿਫਿਊਜ਼ਲ ਦੀ ਜਿਹੜੀ ਦਰ ਹੈ ਬਹੁਤ ਜ਼ਿਆਦਾ ਵੱਧ ਗਈ ਹੈ, ਉਹ ਕਹਿ ਲਓ ਕਿ ਬਰੀਕ ਛਾਨਣਾ ਲੱਗ ਗਿਆ। ਪਰ ਇਹ ਤਾਂ ਇੱਕ ਰੀਜ਼ਨ ਹੈਗਾ ਹੈਗਾ ਅਫਸਰਾਂ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਰਿਫਿਊਜ਼ਲਾਂ ਪਿੱਛੇ। ਕੀ ਹੈ ਜੀ ਪੂਰੀ ਅਪਡੇਟ?
ਇਹ ਤੁਸੀਂ ਠੀਕ ਆਖਿਆ ਕਿ ਜੋ ਰਿਫਿਊਜ਼ਲ ਦਰ ਹੈ ਬਹੁਤ ਜ਼ਿਆਦਾ ਵੱਧ ਗਈ ਹੈ। ਆਮ ਤੌਰ ਤੇ ਜੇ ਮੈਂ Punjab ਦੀ ਗੱਲ ਕਰਾਂ ਤੇ ਬਹੁਤ ਸਾਰੀਆਂ ਫਾਈਲਾਂ ਨੂੰ ਫੋਰ ਗ੍ਰਾਂਟਡ ਲਿਆ ਜਾਣ ਲੱਗਾ।
ਬਿਲਕੁਲ।
ਪਰ ਇੱਕ ਗੱਲ ਕੰਸਿਸਟੈਂਸੀ ਜਿਹੜੀ ਆ ਉਹ ਅੱਜ ਤੋਂ ਨਹੀਂ, ਜੇ ਮੈਂ ਕਹਾਂ ਕਿ ਪਿਛਲੇ ਪੱਚੀ ਸਾਲਾਂ ਤੋਂ ਰਹੀ ਹੈ, ਉਹ ਇਹ ਕਿ ਫਲਾਨੇ ਦੀ ਸੇਮ ਫਾਈਲ ਸੀ, ਬੜੀ ਵੀਕ ਜਿਹੀ ਫਾਈਲ ਸੀ, ਉਹ ਅਪਰੂਵ ਹੋ ਗਈ ਤੇ ਫਲਾਨੇ ਦੀ ਬੜੀ ਸਟਰੋਂਗ ਫਾਈਲ ਸੀ, ਉਹ ਰਿਫਿਊਜ਼ ਹੋ ਗਈ, ਖਾਸ ਤੌਰ ਤੇ ਵਿਜ਼ਟਰ ਵੀਜ਼ਾ ਦੇ ਮਾਮਲੇ ਤੇ।
ਹੂੰ
ਪਰ ਹੁਣ ਰਿਫਿਊਜ਼ਲ ਬਹੁਤ ਜ਼ਿਆਦਾ ਵੱਧ ਗਈਆਂ ਨੇ, ਲੱਖਾਂ ਵਿੱਚ ਨੇ। ਔਰ ਜੇ ਅਸੀਂ ਗੱਲ ਕਰੀਏ ਕਿ ਹਾਈ ਰਿਸਕ ਕੰਟਰੀ ਜਿਨ੍ਹਾਂ ਨੂੰ ਮੰਨਦੇ ਨੇ, I R C C ਨੇ ਜਿਹੜੇ ਰਿਫਿਊਜ਼ਲ ਦਰ ਹੈ ਉਹ ਇਕਾਹਠ ਪਰਸੈਂਟ ਇਨਕਰੀਜ਼ ਹੋ ਗਈ ਆ, ਉਹ ਇੰਨਾ ਵੱਧ ਗਈ ਹੈ। ਮੋਟਾ ਮੋਟਾ ਅੰਦਾਜ਼ਾ ਹੈ ਕਿ ਇਹਦੇ ਵਿੱਚ ਜੋ ਸਰਕਾਰ ਨੇ ਜੋ ਨੀਤੀਆਂ ਸਖਤ ਕੀਤੀਆਂ ਨੇ ਉਹਨਾਂ ਦਾ ਵੱਡਾ ਹੱਥ ਹੈ, ਪਰ ਹੋਰ ਵੀ ਕੀ ਕਾਰਨ ਕਾਰਨ ਹੈਗੇ ਨੇ। ਉਹਨਾਂ ਵਿੱਚ ਇੱਕ ਵੱਡਾ ਕਾਰਨ ਹੈ ਕਿ I R C C ਜੋ Immigration Refugees and Citizenship Canada ਜਿਹੜਾ ਅਦਾਰਾ ਹੈ, ਜੋ ਇਮੀਗ੍ਰੇਸ਼ਨ ਦੀਆਂ ਅਰਜ਼ੀਆਂ ਨੂੰ, ਪੀ ਆਰ ਦੀਆਂ ਅਰਜ਼ੀਆਂ ਨੂੰ, ਸਿਟੀਜ਼ਨਸ਼ਿਪ ਦੀਆਂ ਅਰਜ਼ੀਆਂ ਨੂੰ ਦੇਖਦਾ ਹੈ, ਉਹਨਾਂ ਕੋਲ ਐਟ ਏ ਟਾਈਮ ਦੋ ਮਿਲੀਅਨ ਅਰਜ਼ੀਆਂ ਜਿਹੜੀਆਂ ਨੇ ਪ੍ਰੋਸੈਸ ਕਰਨ ਲਈ ਪਈਆਂ ਹੁੰਦੀਆਂ ਨੇ ਕਿਸੇ ਵੀ ਟਾਈਮ ਤੇ। ਦੋ ਮਿਲੀਅਨ ਭਾਵ ਵੀਹ ਲੱਖ। ਤੇ ਵੀਜ਼ਾ ਅਫਸਰ ਜਿਹੜੇ ਨੇ ਓਵਰਵਰਕਡ ਹੁੰਦੇ ਨੇ ਤੇ ਕਈ ਕ੍ਰਿਟੀਕਲ ਡਾਕੂਮੈਂਟ ਜਿਹੜੇ ਲੋਕਾਂ ਨੇ ਲਾਏ ਹੁੰਦੇ ਨੇ ਨਾਲ ਐਪਲੀਕੈਂਟ ਨੇ, ਉਹਨਾਂ ਨੂੰ ਓਵਰਲੁੱਕ ਉਹਨਾਂ ਕੋਲੋਂ ਹੋ ਜਾਂਦੇ ਨੇ ਤੇ ਜਿਹਦੇ ਨਾਲ ਗਲਤ ਰਿਫਿਊਜ਼ਲ ਜਿਹੜੀਆਂ ਨੇ ਉਹ ਲੱਗ ਜਾਂਦੀਆਂ ਨੇ। ਇੱਕ ਤਾਂ ਇਹ ਕਾਰਨ ਵੀ ਆ। ਦੂਸਰਾ ਹੈ ਕਿ ਪਾਲਿਸੀ ਤਬਦੀਲੀਆਂ ਤੇ ਸਟ੍ਰਿਕਟ ਜੋ ਸਖਤੀ ਕੀਤੀ ਗਈ, ਸਟ੍ਰਿਕਟ ਰਿਕੁਆਇਰਮੈਂਟ ਨੇ, ਰੀਸੈਂਟ ਪਾਲਿਸੀ ਸ਼ਿਫਟ ਜੋ ਸਰਕਾਰ ਨੇ ਇੱਕਦਮ ਚੇਂਜ ਕੀਤੀਆਂ ਨੇ, ਖਾਸ ਤੌਰ ਤੇ spousal open work permit, student visa ਤੇ ਵਰਕ ਪਰਮਿਟ ਨੂੰ ਲੈ ਕੇ ਤੇ ਵਿਜ਼ਟਰ ਵੀਜ਼ਾ ਨੂੰ ਲੈ ਕੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਹੈ। ਪਾਲਿਸੀ ਚੇਂਜਸ ਕਈ ਵਾਰੀ ਜਦੋਂ ਜਿਹੜੇ ਐਪਲੀਕੈਂਟ ਨੇ ਉਹਨਾਂ ਨਾਲ ਅਪਡੇਟ ਨਹੀਂ ਹੁੰਦੇ, ਉਹ ਪੁਰਾਣੇ ਹਿਸਾਬ ਨਾਲ ਐਪਲੀਕੇਸ਼ਨ ਭੇਜ ਦਿੰਦੇ ਨੇ ਤੇ ਉਹ ਰੱਦ ਹੋ ਜਾਂਦੀਆਂ। ਪਰ ਜਿਹੜੀ ਡਿਸੀਜਨ ਮੇਕਿੰਗ ਹੈ, ਫੈਸਲਾ ਕਰਨ ਦੀ ਇਨਕਨਸਿਸਟੈਂਸੀ ਹੈ, ਉਹ ਇੱਕ ਸੰਤੁਲਨ ਦੇ ਵਿੱਚ ਨਜ਼ਰ ਨਹੀਂ ਆਉਂਦੀ। ਵੀਜ਼ਾ ਅਫਸਰ ਉਹਨਾਂ ਕੋਲ ਪਾਵਰਾਂ ਬਹੁਤ ਹੁੰਦੀਆਂ ਨੇ, ਇਹ ਤਾਂ ਗੱਲ ਇਹਦੇ ਵਿੱਚ ਕੋਈ ਡਾਊਟ ਨਹੀਂ ਹੈ, ਕਾਫੀ ਪਾਵਰ ਹੁੰਦੀ ਹੈ। ਬਾਅਦ ਵਿੱਚ ਤੁਸੀਂ ਚੈਲੰਜ ਕਰਕੇ ਜੋ ਮਰਜ਼ੀ ਕਰਵਾ ਸਕਦੇ ਹੋ, ਪਰ ਇੱਕ ਵਾਰੀ ਤੇ ਉਹਨਾਂ ਦੇ ਕੋਲ ਉਹਨਾਂ ਦੇ ਹੱਥ ਵੱਸ ਹੀ ਬਹੁਤਾ ਕੁਛ ਹੁੰਦਾ।
ਤੇ ਡਾਕੂਮੈਂਟੇਸ਼ਨ ਜਿਹੜੀ ਆ, ਉਹਨਾਂ ਵਿੱਚ ਕਈ ਵਾਰੀ ਗੈਪਸ ਜਿਹੜੇ ਨੇ, ਉਹਨਾਂ ਨੂੰ ਉਹ ਓਵਰਲੁੱਕ ਸੇਮ ਅਫਸਰ ਉਹਦੇ ਕੋਲੋਂ ਹੋ ਜਾਂਦਾ। ਤੇ ਦੂਸਰਾ, ਇੱਕ ਜਿਹੜੀ ਪੂਰੀ ਪਰਫੈਕਟ ਅਰਜ਼ੀ ਹੁੰਦੀ ਹੈ, ਐਪਲੀਕੇਸ਼ਨ ਹੁੰਦੀ ਹੈ, ਉਹਨੂੰ ਰਿਜੈਕਟ ਕਰ ਦਿੱਤਾ ਜਾਂਦਾ, ਇਹ ਵੀ ਹੈ। ਤੇ ਮਿਸਕਮਿਊਨੀਕੇਸ਼ਨ ਤੇ ਪ੍ਰੋਸੀਜਰਲ ਐਰਰ ਬਹੁਤ ਜ਼ਿਆਦਾ ਵੱਧ ਗਏ ਨੇ ਔਰ ਇਹਦੇ ਵਿੱਚ ਪ੍ਰੋਸੀਜਰਲ ਪ੍ਰੋਸੀਜਰਲ ਫੇਅਰਨੈਸ ਲੈਟਰ ਜਿਹੜੀਆਂ ਨੇ, ਉਹ ਕਈ ਵਾਰੀ ਕਹਿੰਦੇ ਇਦਾਂ ਵੀ ਹੋਇਆ ਕਿ ਉਹ ਅਨਨੈਸੈਸਰੀ ਡਾਕੂਮੈਂਟਸ ਜਿਹੜੇ ਨੇ ਉਹਨਾਂ ਕੋਲੋਂ ਮੰਗੇ ਜਾਂਦੇ ਨੇ, ਜਿਨ੍ਹਾਂ ਦੀ ਉੱਥੇ ਲੋੜ ਵੀ ਨਹੀਂ ਹੁੰਦੀ।
ਹੂੰ
ਬਹੁਤ ਅਰਜ਼ੀ ਐਪਲੀਕੈਂਟਾਂ ਨੇ ਇਹੋ ਜਿਹਾ ਹੋਇਆ ਕਿ ਜਿਹੜੇ ਉਸ ਐਪਲੀਕੈਂਟ ਨੇ ਐਪਲੀਕੇਸ਼ਨ ਲਈ ਉਸ ਖਾਸ ਕਿਸਮ ਲਈ ਲੋੜ ਵੀ ਨਹੀਂ ਹੁੰਦੀ, ਉਹ ਮੰਗ ਲਏ ਜਾਂਦੇ ਨੇ। ਤੇ ਨਾਲ ਦੀ ਨਾਲ ਕਈ ਵਾਰੀ ਉਹ ਜਿਹੜੀ ਜਿਹੜੀ ਰਿਕੁਐਸਟ ਹੁੰਦੀ ਹੈ ਕਿ ਆਹ ਡਾਕੂਮੈਂਟ ਦਿਓ, ਉਹ ਐਪਲੀਕੈਂਟ ਨੂੰ ਭੇਜਣ ਦੀ ਬਜਾਏ ਇਮੀਗ੍ਰੇਸ਼ਨ ਕੰਸਲਟੈਂਟ ਨੂੰ ਭੇਜ ਦਿੱਤੀ ਜਾਂਦੀ ਤੇ ਇਹ ਕੇਸ ਬਹੁਤ ਜ਼ਿਆਦਾ ਹੋਏ ਨੇ। ਹੁਣ ਇਹ ਇਹਦੇ ਵਿੱਚ ਇਨਕਨਸਿਸਟੈਂਸੀ ਜਿਹੜੀ ਹੈ ਜੀ ਕਿ ਉਸੇ ਹੀ ਐਪਲੀਕੇਸ਼ਨ ਨੂੰ ਹੋਰ ਤਰੀਕੇ ਨਾਲ ਟਰੀਟ ਕੀਤਾ ਜਾਂਦਾ, ਦੂਸਰਾ ਜਿਹੜਾ ਦੂਸਰੀ ਵਾਰੀ ਹੋਰ ਤਰੀਕੇ ਨਾਲ ਕੀਤਾ ਜਾਂਦਾ। ਸੋ ਇੱਕ ਨਹੀਂ, ਬਹੁਤ ਸਾਰੇ ਕੰਸਲਟੈਂਟ ਤੇ ਬਹੁਤ ਸਾਰੇ ਐਪਲੀਕੈਂਟ ਜਿਹੜੇ ਨੇ ਇਹਨਾਂ ਚੀਜ਼ਾਂ ਨੂੰ ਰਿਪੋਰਟ ਕਰ ਰਹੇ ਨੇ। ਪਰ ਇਹਨਾਂ ਜਿਹੜਾ ਰਿਫਿਊਜ਼ਲ ਹੈ, ਗਲਤ ਰਿਫਿਊਜ਼ਲਾਂ ਖਾਸ ਤੌਰ ਤੇ, ਇਹਨਾਂ ਨਾਲ ਲੋਕਾਂ ਤੇ ਅਸਰ ਬੁਰਾ ਪੈ ਰਿਹਾ, ਜਿਹਨਾਂ ਨਾਲ ਸਟ੍ਰੈਸ ਹੋ ਰਿਹਾ, ਐਂਗਜ਼ਾਇਟੀ ਹੋ ਰਹੀ ਹੈ, ਅਨਸਰਟਨਟੀ ਹੋ ਰਹੀ ਹੈ, ਫਿਊਚਰ ਜਿਹੜਾ ਉਹਦੇ ਤੇ ਸਵਾਲੀਆ ਚਿੰਨ੍ਹ ਖੜੇ ਹੋ ਰਹੇ ਨੇ ਤੇ ਵਿੱਤੀ ਬੋਝ ਵੱਧ ਰਿਹਾ। ਜਦੋਂ ਤੁਸੀਂ ਦੁਬਾਰਾ ਅਪਲਾਈ ਕਰਦੇ ਹੋ, ਉਹਦੀ ਫੀਸ ਲੱਗਦੀ ਹੈ। ਜੇ ਜੁਡੀਸ਼ੀਅਲ ਰਿਵਿਊ ਪਾਉਣਾ ਤਾਂ ਹਜ਼ਾਰਾਂ ਡਾਲਰ ਲੀਗਲ ਫੀਸ ਹੈ, ਕੰਸਲਟੈਂਟ ਦੇ ਥਰੂ ਜਾਣਾ ਫਿਰ ਵੀ ਫੀਸ ਹੈ।
ਹੂੰ
ਜੁਡੀਸ਼ੀਅਲ ਰਿਵਿਊ ਜਿਹੜਾ ਆ, ਉਹਦੇ ਵਿੱਚ ਇੱਕ ਇੱਕ ਬੇਸਿਕ ਫੀਸ ਤਾਂ ਹੈਗੀ ਹੈਗੀ ਹੈ, ਪਰ ਕੁਝ ਹੋਰ ਚੀਜ਼ਾਂ ਜਿਹੜੀਆਂ ਲੰਬੀਆਂ ਲੰਬੀਆਂ ਖੜੀਆਂ ਹੋ ਜਾਂਦੀਆਂ ਨੇ, ਫਿਰ ਵਕੀਲਾਂ ਦੇ ਖਰਚੇ ਬਹੁਤ ਹੁੰਦੇ ਨੇ। ਜੇ ਬਾਰ-ਬਾਰ ਰਿਪੀਟਡ ਰਿਫਿਊਜ਼ਲ ਹੋ ਜਾਵੇ ਤਾਂ ਉਹ ਜਿਹੜਾ ਐਪਲੀਕੈਂਟ ਆ, ਉਹਦੀ ਕ੍ਰੈਡੀਬਿਲਿਟੀ ਤੇ ਸਵਾਲ ਖੜੇ ਹੋ ਜਾਂਦੇ ਨੇ। ਫਿਊਚਰ ਐਪਲੀਕੇਸ਼ਨ ਜੇ ਕਿਤੇ ਉਹਨੇ ਕਰਨੀ ਹੋਵੇ ਤਾਂ ਉਹ ਚੀਜ਼ਾਂ ਉੱਭਰ ਉੱਭਰ ਕੇ ਮੂਹਰੇ ਆਉਂਦੀਆਂ ਨੇ। ਤੇ ਇਹਦੇ ਨਾਲ ਹੋਵੇਗਾ ਕੀ, ਜਦੋਂ ਉਹਨਾਂ ਦਾ ਇੰਨਾ ਜ਼ਿਆਦਾ ਸਮਾਂ ਪੈ ਜਾਂਦਾ ਤੇ ਬੜਾ ਔਖਾ ਗੋਡੇ ਰਗੜ ਕੇ ਜਦੋਂ ਕੋਈ ਐਪਲੀਕੇਸ਼ਨ ਅਪਰੂਵ ਹੁੰਦੀ ਹੈ, ਤੇ ਫਿਰ ਜਦੋਂ ਉਹਨਾਂ ਨੇ ਐਕਸਪ੍ਰੈਸ ਐਂਟਰੀ ਦੇ ਥਰੂ ਜਾਂ ਹੋਰ ਕਿਸੇ ਪੀਆਰ ਐਲੀਜੀਬਿਲਟੀ ਲਈ ਜਿਹੜਾ ਉਹਨਾਂ ਨੇ ਉਹਨਾਂ ਨੇ ਐਲੀਜੀਬਲ ਹੋਣਾ ਹੁੰਦਾ, ਉਹ 'ਚ ਏਜ ਦੇ ਕਰਕੇ ਜਾਂ ਹੋਰ ਕਈ ਕਾਰਨਾਂ ਕਰਕੇ ਜਾਂ ਡਾਕੂਮੈਂਟ ਜਿਹੜੇ ਨੇ ਐਕਸਪਾਇਰ ਹੋ ਜਾਂਦੇ ਨੇ, ਆਈਲੈਟਸ ਐਕਸਪਾਇਰ ਹੋ ਜਾਂਦੀ ਹੈ, ਹੋਰ ਕਈ ਡਾਕੂਮੈਂਟਸ ਜਿਹੜੇ ਐਕਸਪਾਇਰ ਹੋ ਸਕਦੇ ਨੇ। ਸੋ ਉਹਨਾਂ ਕਰਕੇ ਉਹ ਸਾਰਾ ਸੀ ਆਰ ਐਸ ਸਕੋਰ ਤੇ ਜਿਹੜਾ ਅਸਰ ਪੈ ਜਾਂਦਾ, ਜਿਹਦੇ ਨਾਲ ਉਹਨਾਂ ਦੀ ਫਿਊਚਰ ਪਲਾਨ ਜਿਹੜੀਆਂ ਨੇ ਉਹ ਸਾਰੀਆਂ ਅਪਸੈਟ ਹੋ ਸਕਦੀਆਂ ਨੇ। ਜਿਹੜੇ ਕਾਮਨ ਰੀਜ਼ਨ ਪਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਹੈ insufficient proof of intent to leave, ਭਾਵ ਤੁਸੀਂ ਮੁਲਕ ਛੱਡ ਕੇ ਨਹੀਂ ਜਾਣਾ, ਤੇ ਇਹ ਬਹੁਤ ਵੱਡਾ ਕਾਰਨ ਹੈ ਜਿਹਦੇ ਬਾਰੇ ਕਲੈਰਿਟੀ ਨਹੀਂ ਹੈ। ਕਈ ਵਾਰੀ ਜਿਹੜੇ ਵਿਅਕਤੀਆਂ ਨੂੰ ਸੱਦਿਆ ਹੀ ਕੰਮ ਲਈ ਹੁੰਦਾ, ਉਹਨਾਂ ਨੇ ਲੰਬਾ ਸਮਾਂ ਟਿਕਣਾ ਹੁੰਦਾ ਤਿੰਨ ਤਿੰਨ ਸਾਲ ਦਾ, ਤੇ ਉਹਨਾਂ ਨੂੰ ਇਹ ਕਹਿ ਦੇਣਾ ਕਿ ਤੁਸੀਂ ਛੱਡ ਕੇ ਨਹੀਂ ਜਾਣਾ, ਕਈ ਵਾਰੀ ਉਹਦੇ ਪਿੱਛੇ ਕਲੈਰਿਟੀ ਨਹੀਂ ਹੁੰਦੀ।
ਸਪਾਊਸਲ ਓਪਨ ਵਰਕ ਪਰਮਿਟ ਦੇ ਵਿੱਚ ਇਨਸਫੀਸ਼ੀਐਂਟ ਪ੍ਰੂਫ ਆਫ ਰਿਲੇਸ਼ਨਸ਼ਿਪ, ਭਾਵ ਉਹ ਆਪਸੀ ਸੰਬੰਧ ਨਹੀਂ ਸਥਾਪਿਤ ਹੁੰਦਾ ਵਿਆਹੇ ਹੋਏ ਜੋੜੇ ਦਾ, ਜਿਹਦੇ ਵਿੱਚ ਉਹਨਾਂ ਦੀਆਂ ਕੋਈ ਫੋਟੋਆਂ ਜਾਂ ਕੋਈ ਆਪਸੀ ਡਾਕੂਮੈਂਟ, ਉਹਨਾਂ ਦੀ ਚੀਜ਼ ਜਿਹੜੀ ਆ ਉਹ ਘਾਟ ਪਾਈ ਜਾਂਦੀ ਹੈ, ਜਾਂ ਉਹਨਾਂ ਦਾ ਉਸ ਕੈਟਾਗਰੀ ਦੇ ਵਿੱਚ ਐਪਲੀਕੇਸ਼ਨ ਲਾਉਣਾ ਜਿਹੜੀ ਕੈਟਾਗਰੀ ਲਈ ਉਹ ਨਹੀਂ ਹੈਗੇ, ਜਿਹਦੇ ਵਿੱਚ ਉਹ ਲਾ ਨਹੀਂ ਸਕਦੇ, ਉਹਨਾਂ ਗਲਤੀਆਂ ਕਰਕੇ ਜਿਹੜਾ ਉਹਨਾਂ ਨੂੰ ਜਿਹੜਾ ਉਹ ਜਵਾਬ ਦਿੱਤਾ ਜਾਂਦਾ। ਤੇ ਨਾਲ ਕਈ ਨੋਟਸ ਜਿਹੜੇ ਨੇ ਕਢਾਉਣ ਲਈ ਰੀਅਪਲਾਈ ਕਰਨ ਦਾ ਜਿਹੜਾ ਗਲੋਬਲ ਕੇਸ ਮੈਨੇਜਮੈਂਟ ਸਿਸਟਮ, ਜਿਹੜਾ ਜੀ ਸੀ ਐਮ ਐਸ ਹੈਗੇ ਨੋਟਸ ਨੇ, ਉਹ ਬੜਾ ਕਨਫਿਊਜ਼ਿੰਗ ਸਿਸਟਮ ਹੈ, ਬੜਾ ਲੰਬਾ ਚੌੜਾ, ਉਹ ਉਹ ਜਿਹੜਾ ਸਟਰੀਮਲਾਈਨ ਹੋਣ ਦੀ ਮੰਗ ਵੀ ਜਿਹੜੀ ਆ ਹੋ ਰਹੀ ਆ। ਸੋ ਰਿਕੁਐਸਟ ਕਰਨਾ, ਰੀਕਨਸੀਡਰੇਸ਼ਨ ਕਰਨਾ, ਰੀਅਪਲਾਈ ਕਰਨਾ, ਜੁਡੀਸ਼ੀਅਲ ਰਿਵਿਊ ਕਰਨਾ, ਇਹ ਸਾਰੇ ਇਸ ਭੰਬਲ ਭੂਸੇ ਵਿੱਚ ਪਏ ਰਹਿੰਦੇ ਨੇ ਕਿ ਇਹ ਇਹ ਕਰੀਏ ਕੀ ਇਹਦੇ ਵਿੱਚੋਂ। ਉਹਦੇ ਆਪੋ ਆਪਣੇ ਹਰ ਚੀਜ਼ ਦੇ ਫਾਇਦੇ ਨੇ, ਨੁਕਸਾਨ ਨੇ। ਕਈ ਚੀਜ਼ਾਂ ਵਿੱਚ ਬੈਟਰ ਜਿਹੜਾ ਰਿਸਪੌਂਸ ਆ ਜਾਂਦਾ, ਪਰ ਸਮਾਂ ਵੱਧ ਲੱਗਦਾ, ਪਰ ਕਨਫਿਊਜ਼ਿੰਗ ਵੀ ਹੋ ਜਾਂਦਾ। ਸੋ I R C C ਦੇ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਕਿਸੇ ਨੂੰ ਰਿਫਿਊਜ਼ ਕਰਦੇ ਹੋ ਤਾਂ ਟਰਾਂਸਪੇਰੈਂਟ ਤਰੀਕੇ ਨਾਲ, ਪਾਰਦਰਸ਼ੀ ਤਰੀਕੇ ਨਾਲ, ਕਲੀਅਰ ਕੱਟ ਅਗਲੇ ਨੂੰ ਦੱਸੋ ਕਿ ਇਸ ਕਰਕੇ ਐਪਲੀਕੇਸ਼ਨ ਰਿਫਿਊਜ਼ ਕੀਤੀ ਗਈ ਹੈ। ਜਨੈਰਿਕ ਵਰਡਿੰਗ ਸਟੇਟਮੈਂਟ ਜਿਹੜੀ ਆ ਦੇ ਦਿੱਤੀ ਜਾਂਦੀ ਆ, ਅਗਲਾ ਲੱਭਦਾ ਰਹਿ ਜਾਂਦਾ ਕਿ ਕੀ ਗੱਲ ਹੈ, ਤੇ ਉਹਦੇ ਵਿਚਲੀ ਗੱਲ ਜਿਹੜੀ ਆ ਪਤਾ ਨਹੀਂ ਹੁੰਦੀ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੇ ਜਿਹਦੇ ਜਿਹੜੀਆਂ ਇਸ ਇੱਕ ਰਿਫਿਊਜ਼ਲ ਸਿਸਟਮ ਨੂੰ ਜਿਹੜਾ ਬਹੁਤ ਜ਼ਿਆਦਾ ਹਵਾ ਇਹਦੇ ਨਾਲ ਮਿਲ ਰਹੀ ਹੈ ਜੀ।
ਜੀ, ਇੱਕ ਐਪਲੀਕੇਸ਼ਨ ਨੂੰ ਤਾਂ ਮੈਂ ਜਾਣਦੀ ਆ, ਉਹਦੇ ਵਿੱਚ ਨਾ ਹੀਰ ਸਾਹਿਬ ਕੰਪਨੀ ਵੱਲੋਂ ਇੱਕ ਪੇ ਰੇਟ ਜਿਹੜਾ ਆ ਉਹ ਤੈਅ ਕੀਤਾ ਗਿਆ ਸੀ ਕਿ ਤੈਨੂੰ ਇੰਨਾ ਪੇ ਰੇਟ ਜਿਹੜਾ ਉਹ ਮਿਲਣਾ, ਤੇ ਉਹਦੇ ਐਪਲੀਕੇਸ਼ਨ ਰਿਫਿਊਜ਼ ਕਰ ਦਿੱਤੀ ਗਈ ਕਿ ਜਿੰਨਾ ਪੇ ਰੇਟ ਤੈਨੂੰ ਕੰਪਨੀ ਦੇ ਰਹੀ ਹੈ ਤੇਰਾ ਇਹਦੇ 'ਚ ਗੁਜ਼ਾਰਾ ਨਹੀਂ ਹੋਣਾ, ਜਦ ਕਿ ਅਲਬਰਟਾ ਦਾ ਪੇ ਰੇਟ ਜਿਹੜਾ ਆ ਉਹ ਉਸ ਤੋਂ ਵੀ ਘੱਟ ਸੀ।
ਹੂੰ
ਸੋ ਆਪਣੀ ਹੀ ਕਾਨੂੰਨ ਨੂੰ ਕੰਟਰਾਡਿਕਟ ਕਰੀ ਜਾਂਦੇ ਨੇ।
ਬਿਲਕੁਲ ਸਹੀ ਗੱਲ ਹੈ।